ਦੇਖੋ, ਮਤਲਬ ਇਹ ਘਟਨਾ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਦੁਖਦਾਈ ਹੈਗੀ ਹੈ, ਬਹੁਤ ਭਿਆਨਕ ਘਟਨਾ ਹੈ ਵੀ ਯੂਨੀਵਰਸਿਟੀ ਦੇ ਵਿੱਚ ਇੱਕ ਵਿਦਿਆਰਥੀ, ਪੜ੍ਹਦੇ ਵਿਦਿਆਰਥੀ ਦਾ ਕਤਲ ਹੋ ਜਾਂਦਾ ਹੈ। ਪਰ ਯੂਨੀਵਰਸਿਟੀ ਪ੍ਰਸ਼ਾਸਨ ਨੂੰ, ਇੱਥੇ ਰਹਿੰਦੇ ਲੋਕਾਂ ਨੂੰ, ਸਾਰਿਆਂ ਨੂੰ ਬਹੁਤ ਪਹਿਲਾਂ ਤੋਂ ਸੰਕੇਤ ਮਿਲ ਰਹੇ ਸੀ ਵੀ ਇੱਥੇ ਕੁਝ ਭੈੜੀ ਘਟਨਾ ਕੋਈ ਵਾਪਰੂਗੀ। ਇੱਥੇ ਪਿਛਲੇ ਲੰਮੇ ਸਮੇਂ ਤੋਂ ਅਸੀਂ ਇਹ ਗੱਲ ਚੱਕ ਰਹੇ ਹਾਂ ਵੀ ਜਿਹੜੇ ਬਾਹਰਲੇ ਲੋਕ ਨੇ ਉਹ ਗੱਡੀਆਂ 'ਚ ਆ ਕੇ ਦਾਰੂ ਪੀ ਕੇ ਕੁੜੀਆਂ ਨਾਲ ਛੇੜਛਾੜ ਕਰਦੇ ਆ ਰਾਤ ਨੂੰ। ਅਸੀਂ ਹੁਣ ਹੋਸਟਲ ਜਾਂਦੇ, ਲਾਇਬ੍ਰੇਰੀ ਤੋਂ ਵਾਪਸ, ਲੈਬ ਤੋਂ ਵਾਪਸ ਜਾਂਦੇ, ਸਾਡੇ ਨਾਲ ਆਮ ਹੀ ਹੁੰਦਾ ਵੀ ਛੇੜਛਾੜ ਹੁੰਦੀ ਹੈ। ਤੇ ਜਿਹੜੇ ਗੇਟ ਵਾਲੇ ਨੇ, ਸਿਕਿਉਰਿਟੀ ਗਾਰਡਸ ਨੇ, ਕਿਉਂਕਿ ਉਹ ਹੈਗੇ ਹੀ ਬਹੁਤ ਘੱਟ ਨੇ, ਸਿਕਿਉਰਿਟੀ ਜਿਹੜੀ ਪ੍ਰਸ਼ਾਸਨ ਨੇ ਸਿਕਿਉਰਿਟੀ ਵਾਲੇ ਲਾਏ ਹੋਏ ਨੇ ਉਹ ਬਹੁਤ ਘੱਟ ਨੇ, ਇਸ ਕਰਕੇ ਸਿਕਿਉਰਿਟੀ ਪਹਿਲਾਂ ਹੀ ਇਨਸ਼ੋਰ ਨਹੀਂ ਹੁੰਦੀ। ਇੱਥੇ ਫੈਸਟਾਂ ਦੇ ਦੌਰਾਨ ਕੁਝ ਕੁ ਦਿਨ ਪਹਿਲਾਂ ਦੀ ਹੀ ਗੱਲ ਸੀਗੀ, ਇੱਥੇ ਇਹਨਾਂ ਨੇ ਮੇਲਾ ਬਣਾਇਆ ਹੋਇਆ ਸੀਗਾ ਪੂਰਾ, ਇੱਥੇ ਏਅਰ ਗਨ ਦੇ ਉਹ ਸਾਰਾ ਮੇਲੇ ਵਾਂਗੂ ਲੱਗਿਆ ਹੋਇਆ ਸੀਗਾ, ਏਅਰ ਗਨ ਮਿਸਫਾਇਰ ਹੋ ਗਈ, ਉਦੋਂ ਇੱਕ ਦੇ ਜਿਹੜਾ ਮੁੰਡਾ ਹੈ ਉਹ ਜ਼ਖਮੀ ਹੋਇਆ। ਉਹਦੇ ਇਲਾਵਾ ਇੱਥੇ ਹੋਲੀ ਵਾਲੇ ਦਿਨ ਇੰਨਾ ਗੰਦ ਪਿਆ, ਕੁੜੀਆਂ ਨਾਲ ਮਤਲਬ ਇੰਨੀ ਮੋਲੈਸਟੇਸ਼ਨ ਹੋਈ ਹੈ, ਇੰਨੀ ਹਰਾਸਮੈਂਟ, ਖੁੱਲ੍ਹੇਆਮ ਸਾਰਾ ਕੁਝ ਚੱਲਿਆ ਵੀ ਇੱਥੇ ਤੁਹਾਨੂੰ ਪਤਾ ਹੈ ਪਹਿਲਾਂ ਹੀ ਤੁਹਾਡੇ ਤੋਂ ਇਹ ਕਰਾਊਡ ਹੈਂਡਲ ਨਹੀਂ ਹੁੰਦਾ, ਤੁਸੀਂ ਇਹੋ ਜਿਹੇ ਪ੍ਰੋਗਰਾਮ ਕਰਾਉਣ ਲਈ ਸਹਿਮਤੀ ਕਿਉਂ ਦੇ ਰਹੇ ਹੋ? ਜਦੋਂ ਹੁਣ ਇਹ ਯੂਨੀਵਰਸਿਟੀ 10,000 20,000 ਦੇ ਇਕੱਠ ਕਰਨ ਲਈ ਨਹੀਂ ਬਣੀ ਹੋਈ, ਇਹ ਕਨਸਰਟ ਗਰਾਊਂਡ ਨਹੀਂ ਹੈ, ਇੱਕ ਯੂਨੀਵਰਸਿਟੀ ਹੈ। ਇੱਥੇ ਸੋਚ ਸਮਝ ਕੇ ਸੱਭਿਆਚਾਰਕ ਪ੍ਰੋਗਰਾਮ ਕਰਾਉਣੇ ਚਾਹੀਦੇ। ਤੁਸੀਂ ਪੁਸਤਕ ਮੇਲੇ ਕਰਾਓ, ਨਾਟਕ ਮੇਲੇ ਕਰਾਓ, ਚੰਗੀਆਂ ਚੀਜ਼ਾਂ ਕਰਾਓ, ਇੱਥੇ ਕੋਈ ਪ੍ਰੋਡਕਟਿਵ ਕੰਮ ਕਰੋ। ਇੱਥੇ ਵੀ ਇੱਥੇ ਜਦੋਂ ਇਹ ਇਹਨਾਂ ਨੇ ਪਹਿਲਾ ਫੈਸਟ ਕੈਂਸਲ ਕੀਤਾ ਸੀਗਾ, ਇਹ ਕਹਿ ਕੇ ਵੀ ਓਵਰਕਰਾਊਡਿੰਗ ਹੋ ਗਈ, ਦੂਜਾ ਫੈਸਟ ਇਹ ਕੈਂਸਲ ਕੀਤਾ ਵੀ ਇੱਥੇ ਤੁਹਾਨੂੰ ਪਰਮਿਸ਼ਨ ਨਹੀਂ ਹੈਗੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਤੋਂ, ਫਿਰ ਜਿਹੜਾ ਤੀਜਾ ਫੈਸਟ ਹੋਇਆ ਇਹ ਕਿਸ ਤਰ੍ਹਾਂ ਹੋਇਆ ਵੀ ਇਹ ਭਾਜਪਾ ਨਾਲ ਮਿਲੀ ਭੁਗਤ ਨਾਲ ਹੋਇਆ ਵੀ ਭਾਜਪਾ ਦਾ ਜਿਹੜਾ ਆਗੂ ਹੈ ਚੰਡੀਗੜ੍ਹ ਦਾ ਸੰਜੇ ਟੰਡਨ, ਉਹ ਬੁਲਾਇਆ ਹੋਇਆ ਸੀਗਾ ਪ੍ਰੋਗਰਾਮ ਤੇ, ਜਿਹੜੇ ABVP ਵਾਲੇ ਨੇ ਉਹਨਾਂ ਦੀ ਵੀ ਮਿਲੀ ਭੁਗਤ ਹੈ, ਇਹ ਸਾਰਾ ਰਲ ਮਿਲ ਕੇ ਇਹਨਾਂ ਨੇ ਪ੍ਰੋਗਰਾਮ ਕਰਾਇਆ, ਇਸ ਕਰਕੇ ਪ੍ਰੋਗਰਾਮ ਹੋ ਸਕਿਆ। ਤੇ ਇਹ ਗੱਲ ਪਹਿਲਾਂ ਹੀ ਸਾਫ਼ ਸੀਗੀ ਵੀ ਇਸ ਪ੍ਰੋਗਰਾਮ ਵਿੱਚ ਵੀ ਜਿਹੜੇ ਸਿਕਿਉਰਿਟੀ ਦੇ ਪ੍ਰਬੰਧ ਹੁੰਦੇ ਨੇ ਉਹ ਬਿਲਕੁਲ ਵੀ ਨਹੀਂ ਸੀਗੇ। ਤੇ ਇਹ ਗੱਲ ਮਤਲਬ ਇੱਕ ਬਹੁਤ ਹੀ ਸ਼ਰਮਨਾਕ ਤੇ ਦੁਖਦਾਈ ਘਟਨਾ ਨਾਲ ਹੀ ਮਤਲਬ ਸਾਬਤ ਹੋਈ ਹੈ ਵੀ ਯੂਨੀਵਰਸਿਟੀ ਪ੍ਰਸ਼ਾਸਨ ਵੀ ਇੰਨੀ ਨਿਕੰਮੀ ਹੋ ਚੁੱਕੀ ਹੈ ਅੱਜ ਵੀ ਇੱਕ ਫੈਸਟ ਹੈ ਜਿਹੜਾ ਉਹ ਵੀ ਨਹੀਂ ਕਰ ਸਕਦੀ। ਜਦੋਂ ਅਰਜਨ ਢਿੱਲੋਂ ਵਾਲਾ ਫੈਸਟ ਸੀਗਾ, 20,000 ਲੋਕ ਅੰਦਰ ਵੜ ਚੁੱਕੇ ਸੀ ਯੂਨੀਵਰਸਿਟੀ ਦੇ, ਇੱਥੇ ਜਿੱਥੇ ਇਸ ਵੇਲੇ ਆਪਾਂ ਖੜੇ ਹਾਂ ਪੈਰ ਧਰਨ ਦੀ ਥਾਂ ਨਹੀਂ ਸੀ ਇੱਥੇ। ਤੇ ਉਦੋਂ ਇਹਨਾਂ ਨੇ ਗੇਟ ਤੇ ਇੱਕ, ਜਿਹੜੇ ਤਿੰਨ ਗੇਟ ਨੇ ਯੂਨੀਵਰਸਿਟੀ ਦੇ, ਦੋ ਗੇਟਾਂ ਤੇ ਇੱਕ ਇੱਕ ਸਿਕਿਉਰਿਟੀ ਗਾਰਡ ਸੀਗਾ ਤੇ ਸਿਰਫ ਇੱਕ ਗੇਟ ਤੇ ਦੋ ਸੀਗੇ। ਮਤਲਬ ਤੁਸੀਂ ਇੰਨੇ ਕੁ ਜਣਿਆਂ ਨਾਲ ਕਿਵੇਂ ਉਮੀਦ ਕਰਦੇ ਹੋ ਵੀ ਤੁਸੀਂ ਕੋਈ ਕਰਾਊਡ ਮੇਨਟੇਨ ਕਰ ਲਓਗੇ?
ਤੁਸੀਂ ਨਾ ਇੱਕ ਸਵਾਲ ਕੀਤਾ ਕਿ ਅੱਜ ਜਿਹੜੀਆਂ ਕੁੜੀਆਂ ਨੇ ਉਹ ਆਪਣੇ ਆਪ ਨੂੰ ਅੰਦਰ ਸੇਫ ਮਹਿਸੂਸ ਨਹੀਂ ਕਰਦੀਆਂ, ਕਿਉਂਕਿ ਜਿਹੜੀਆਂ ਚੀਜ਼ਾਂ ਤੁਸੀਂ ਇੱਥੇ ਦੇਖ ਰਹੇ ਹੋ ਹਮੇਸ਼ਾ ਇੱਕ ਚਿੰਤਾ ਬਣੀ ਰਹਿੰਦੀ ਹੈ। ਲੇਕਿਨ ਇਹ ਕੱਲ ਵੀ ਅਸੀਂ ਜ਼ਿਕਰ ਕੀਤਾ ਸੀਗਾ ਕਿ ਪੰਜਾਬ ਯੂਨੀਵਰਸਿਟੀ ਇੱਕ ਆਟੋਨੋਮਸ ਬਾਡੀ ਹੈਗੀ ਹੈ, ਇਸ ਦੇ ਕੋਲ ਇਹਨਾਂ ਦੇ ਆਪਣੇ ਸੁਰੱਖਿਆ ਕਰਮੀ ਹੈਗੇ ਨੇ, ਇੱਥੇ 250 ਤੋਂ ਵੱਧ ਸੁਰੱਖਿਆ ਕਰਮੀ ਦਿੱਤੇ ਗਏ ਹੈਗੇ ਨੇ। ਪਰ ਤੁਹਾਨੂੰ ਲੱਗਦਾ ਕਿ ਉਹ ਸੁਰੱਖਿਆ ਕਰਮੀ ਇਸ ਵਕਤ ਤਾਇਨਾਤ ਹੁੰਦੇ ਨੇ ਜਦੋਂ ਤੁਹਾਨੂੰ ਲੋਕਾਂ ਨੂੰ ਲੋੜ ਹੁੰਦੀ ਹੈ, ਜਦੋਂ ਸ਼ਾਮ ਦੇ ਵੇਲੇ ਤੁਸੀਂ ਬਾਹਰ ਨਿਕਲਦੇ ਹੋ, ਹੋਸਟਲ ਤੋਂ ਬਾਹਰ ਆਉਂਦੇ ਹੋ?
ਦੇਖੋ, ਮੈਂ ਹੁਣ ਤੁਹਾਨੂੰ ਇੱਕ ਮੇਰੇ ਨਾਲ ਵਾਪਰੀ ਘਟਨਾ ਦੱਸਦੀ ਹਾਂ, ਮਤਲਬ ਇਹੀ ਬਹੁਤ ਕੁਝ ਦੱਸ ਦੂਗੀ ਯੂਨੀਵਰਸਿਟੀ ਦੇ ਬਾਰੇ। 8:30 ਵੱਜੇ ਹੋਏ ਸੀ ਮਤਲਬ ਰਾਤ ਦੇ, ਤੇ ਮੈਂ ਲਾਇਬ੍ਰੇਰੀ ਤੋਂ ਆਪਣੇ ਹੋਸਟਲ ਵਾਪਸ ਜਾ ਰਹੀ ਸੀ ਤੇ ਇੱਕ ਬਹੁਤ ਮੇਨ ਸੜਕ ਹੈ ਯੂਨੀਵਰਸਿਟੀ ਦੀ, ਤੇ ਉੱਥੇ ਇੱਕ ਗੱਡੀ 'ਚ ਤਿੰਨ ਚਾਰ ਜਣੇ ਸੀਗੇ, ਉਹ ਕੈਬ ਸੀਗੀ ਇੱਕ, ਤੇ ਉਹ ਮਤਲਬ ਇੱਕ ਕਮੈਂਟ ਪਾਸ ਕਰਕੇ ਗਏ ਤੇ ਹਨੇਰਾ ਸੀਗਾ, ਇਸ ਕਰਕੇ ਮੈਂ ਨੰਬਰ ਪਲੇਟ ਨਹੀਂ ਪੜ੍ਹ ਸਕੀ ਉਹਨਾਂ ਦੀ। ਤੇ ਮੈਂ ਜਿਹੜਾ ਕੰਟਰੋਲ ਰੂਮ ਹੈ, ਜਿਹੜਾ ਸਿਕਿਉਰਿਟੀ ਦਫ਼ਤਰ ਹੈ, ਮੈਂ ਉੱਥੇ ਫੋਨ ਕੀਤਾ ਵੀ ਐਂ ਕਰਕੇ ਤੁਸੀਂ ਗੇਟਾਂ ਤੇ ਬੰਦ ਕਰ ਦਿਓ ਵੀ ਐਂ ਗੱਡੀ ਹੈ, ਇਹ ਵਾਲੀ ਗੱਡੀ ਹੈ, ਤੇ ਮੈਂ ਸੀਸੀਟੀਵੀ ਫੁਟੇਜ ਦੇਖਣਾ ਚਾਹੁੰਦੀ ਹਾਂ ਵੀ ਤੁਸੀਂ ਉਹਨਾਂ ਨੂੰ ਰੋਕੋ, ਮੈਂ ਪਛਾਣ ਲਾਂਗੀ ਮੁੰਡਿਆਂ ਨੂੰ। ਸਾਰੀ ਗੱਲ ਹੋਈ ਤੇ ਮੈਨੂੰ ਜਵਾਬ ਆਉਂਦਾ ਅੱਗੋਂ ਵੀ ਕੁੜੀ ਹੁਣ ਤਾਂ ਉਹ ਲੰਘ ਗਏ ਹੋਣਗੇ, ਜੇ ਤੂੰ ਸਾਡੀ ਖੇਚਲ ਕਰਾਉਣੀ ਹੈ ਤਾਂ ਆ ਜਾ।
ਅੱਛਾ।
ਮਤਲਬ ਇਹ ਸਾਫ਼ ਹੀ ਉਹਨਾਂ ਨੇ ਕਹੀ ਸੀ ਮੈਨੂੰ ਗੱਲ ਇਹ, ਜਿਹੜੇ ਇੱਥੇ ਅਫਸਰ ਲੱਗੇ ਹੋਏ ਨੇ, ਜਿਹੜੇ ਸਾਡੀ ਸੁਰੱਖਿਆ ਲਈ ਇੱਥੇ ਲੱਗੇ ਹੋਏ ਨੇ, ਇਸ ਯੂਨੀਵਰਸਿਟੀ ਦੀ ਸਿਕਿਉਰਿਟੀ ਦਾ ਇਹ ਹਾਲ ਹੈ ਅੱਜ।